ਜੋਗ ਨਾ ਸਿੰਘ ਕੀ ਵਾਈਐ।
ਜੋਗ ਨਾ ਸਿੰਘ ਕੀ ਵਾਈਐ।
ਜੋਗ ਨਾ ਸਿੰਘ ਕੀ ਵਾਈਐ। ਕੱਲੀ ਜੋਗ ਨਾ ਹੋਈ, ਕੱਲੀ ਜੋਗ ਨਾ ਹੋਈ।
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 ਅੰਜਨ ਮਾਹਿ ਨਿਰੰਜਨ ਰਹੀਐ।
ਅੰਜਨ ਮਾਹਿ ਨਿਰੰਜਨ ਰਹੀਐ।
ਅੰਜਨ ਮਾਹਿ ਨਿਰੰਜਨ ਰਹੀਐ।
ਅੰਜਨ ਮਾਹਿ ਨਿਰੰਜਨ ਰਹੀਐ।
ਜੋਗ ਜੁਗਤ ਪਾਈਐ।
ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਸੰਗਤਾਂ ਨੂੰ ਮੱਥਾ ਟੇਕਣ ਦਿਓ। ਉਸ ਤੋਂ ਬਾਅਦ ਜੋ ਸੰਗਤਾਂ ਵੱਲੋਂ ਮੋਤੀ ਪੁਰ ਦੀ ਨਗਰ ਦੀ ਸੰਗਤ, ਜੋ ਸੰਗਤਾਂ ਦਾ ਸਵਾਗਤ ਕਰਨ ਵਾਸਤੇ, ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਆਦਰ ਸਤਿਕਾਰ ਕਰਨ ਵਾਸਤੇ ਨਗਰ ਦੀਆਂ ਸੰਗਤਾਂ ਮੋਤੀ ਪੁਰ ਦੀਆਂ ਜੁੜੀਆਂ ਨੇ, ਜੋ ਹਰ ਸਾਲ ਇਹ ਸੰਗਤਾਂ ਦੀ ਸੇਵਾ ਕਰਦੀਆਂ ਨੇ ਸੰਗਤਾਂ। ਸੋ ਬਹੁਤ ਬਹੁਤ ਧੰਨਵਾਦ ਹੈ ਨਗਰ ਦੀ ਸੰਗਤ ਦਾ, ਪ੍ਰਬੰਧਕ ਕਮੇਟੀ ਦਾ ਤੇ ਸੇਵਾਦਾਰਾਂ ਦਾ। ਸੋ ਗੁਰੂ ਮਹਾਰਾਜ ਜੀ ਦਾ ਸਤਿਕਾਰ ਸੰਗਤਾਂ ਕਰ ਰਹੀਆਂ ਨੇ, ਨਾਲ ਪੰਜਾਂ ਪਿਆਰਿਆਂ ਸਾਹਿਬਾਨਾਂ ਦਾ ਮਾਣ ਸਨਮਾਨ ਤੇ ਨਾਲ ਹੀ ਜੋ ਫਰੂਟ ਦੀ ਸੇਵਾ ਹੈ, ਉਹ ਵੀ ਇਹਨਾਂ ਸੰਗਤਾਂ ਦੇ ਵੱਲੋਂ ਸੰਗਤਾਂ ਦੇ ਵਾਸਤੇ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੀਤੀਆਂ ਸੇਵਾਵਾਂ ਥਾਈਂ ਪਾਉਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸੋ ਬਹੁਤ ਸਤਿਕਾਰ ਦੇ ਨਾਲ ਸੰਗਤਾਂ ਜਦੋਂ ਮੱਥਾ ਟੇਕ ਕੇ ਹਟ ਜਾਣਗੀਆਂ, ਫਿਰ ਆਪਾਂ ਪ੍ਰਸ਼ਾਦ ਲੈ ਕਰਕੇ ਅਗਲੇ ਪੜਾਅ ਵੱਲ ਚਾਲੇ ਪਾਉਣੇ ਨੇ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਬਹੁਤ ਬਹੁਤ ਸਮੂਹ ਸੰਗਤ ਦਾ, ਸੇਵਾਦਾਰਾਂ ਦਾ ਤੇ ਪ੍ਰਬੰਧਕਾਂ ਦਾ ਧੰਨਵਾਦ, ਜੋ ਹਰ ਸਾਲ ਇਸ ਸਮਾਗਮ ਦੇ ਵਿੱਚ ਸੰਗਤਾਂ ਦੀ ਸੇਵਾ ਕਰਦੇ ਨੇ ਤਨ ਮਨ ਧਨ ਦੇ ਨਾਲ। ਸੋ ਗੁਰੂ ਪਾਤਸ਼ਾਹ ਮਹਾਰਾਜ ਜੀ ਦੇਸ਼ ਪਰਦੇਸ਼ ਦੇ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕੀਤੀਆਂ ਸੇਵਾਵਾਂ ਸਤਿਗੁਰੂ ਜੀ ਥਾਈਂ ਪਾਉਣ।
ਸੋ ਪੰਜਾਂ ਪਿਆਰਿਆਂ ਸਾਹਿਬਾਨਾਂ ਦਾ ਸਿਰੋਪਾਉ ਦੇ ਕੇ ਜੋ ਸੇਵਾਦਾਰਾਂ ਨੇ ਸਨਮਾਨ ਕੀਤਾ ਹੈ। ਹੁਣ ਨਾਲ ਦੀ ਨਾਲ ਪ੍ਰਸਾਦ ਲੈ ਕੇ ਤੇ ਆਪਾਂ ਅਗਲੇ ਪੜਾਅ ਦੇ ਵੱਲ ਸਾਧ ਬਖਸ਼ਿਸ਼ ਕਰਨ, ਕੀਤੀਆਂ ਸੇਵਾਵਾਂ ਫਲ ਪਾਉਣਗੇ। ਆਓ ਨਾਲ ਦੀ ਨਾਲ ਆਪਾਂ ਸ਼ਬਦ ਕੀਰਤਨ ਦੀ ਹਾਜ਼ਰੀ ਤੇ ਨਾਲ ਦੀ ਨਾਲ ਅਗਲੇ ਪੜਾਅ ਦੇ ਵੱਲ। ਸਾਹਿਬ ਮਹਾਰਾਜ ਜੀ ਦਾ। ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਜਿਹੜੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ, ਇਹ ਸੰਗਤਾਂ ਦਾ ਸਹਿਯੋਗ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਰਹਿਮਤ ਹੈ, ਬਖਸ਼ਿਸ਼ ਹੈ। ਤੇ ਇਸੇ ਤਰ੍ਹਾਂ ਪਾਤਸ਼ਾਹ ਮਹਾਰਾਜ ਰਹਿਮਤ ਬਣਾਈ ਰੱਖਣ। ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਇਸੇ ਤਰ੍ਹਾਂ ਸਮੂਹ ਸੰਗਤਾਂ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਿਹੜੀਆਂ ਬੀਬੀਆਂ ਭੈਣਾਂ ਨੇ ਸ਼ਬਦ ਬੋਲਣਾ, ਉਹ ਅੱਗੇ ਆ ਕੇ ਹਾਜ਼ਰੀ ਜ਼ਰੂਰ ਲਗਵਾਉਣ ਦੀ ਕਿਰਪਾਲਤਾ ਕਰੋ ਜੀ। ਸੋ ਆਓ।